ਕਾਲਜਾਂ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਬਰ ਤਿਆਰ ਹੈ। ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਦਾਖਲੇ ਦੇ ਲਈ ਵਿਦਿਆਰਥੀਆਂ ਦਾ ਸਵਾਗਤ ਕਰਨ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਹਨ। ਪਲੱਸ ਟੂ ਇਮਤਿਹਾਨ ਦਾ ਨਤੀਜਾ ਆਉਣ ਤੋਂ ਬਾਅਦ ਕਾਲਜ ਵਿਖੇ ਤੁਰੰਤ ਨਵੇਂ ਵਿਦਿਆਰਥੀਆਂ ਦੇ ਲਈ ਇੱਕ ਹੈਲਪ ਡੈਸਕ ਵੀ ਸਥਾਪਿਤ ਕੀਤਾ ਗਿਆ ਹੈ, ਤਾਂ ਜੋ ਆਪਣੇ ਦਿਲਚਸਪੀ ਦੇ ਹਿਸਾਬ ਦੇ ਨਾਲ ਹੈਲਪ ਡੈਸਕ ਤੋਂ ਜਾਣਕਾਰੀ ਲੈ ਕੇ ਵਿਦਿਆਰਥੀ ਆਨਲਾਈਨ ਵਿਧੀ ਰਾਹੀਂ ਕਾਲਜ ਵਿਖੇ ਮੁਫਤ ਅਪਲਾਈ ਕਰ ਸਕਣ। ਇਸ ਵਾਰ ਪੰਜਾਬ ਸਰਕਾਰ ਨੇ ਕਾਲਜ ਦੇ ਮੌਜੂਦਾ ਅਧਿਆਪਕਾਂ ਦੇ ਨਾਲ-ਨਾਲ ਉੱਨੀ ਨਵੇਂ ਪ੍ਰੋਫੈਸ਼ਨਲ, ਤਜਰਬੇਕਾਰ ਅਤੇ ਯੋਗ ਅਧਿਆਪਕ ਵੀ ਨਿਯੁਕਤ ਕੀਤੇ ਹਨ, ਜਿਸ ਦੇ ਨਾਲ ਕਾਲਜ ਦੇ ਵਿੱਚ ਅਧਿਆਪਕਾਂ ਦੀ ਕੋਈ ਕਮੀ ਨਹੀਂ ਹੋਵੇਗੀ।
ਬਾਰ੍ਹਵੀਂ ਦਾ ਰਿਜ਼ਲਟ ਆ ਚੁੱਕਿਆ ਔਰ ਪੜ੍ਹਾਈ, ਖਾਸ ਕਰ ਹਾਇਰ ਐਜੂਕੇਸ਼ਨ, ਬਹੁਤ ਮਹਿੰਗੀ ਹੋ ਚੁੱਕੀ ਹੈ। ਐਸੇ ਵਿੱਚ ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ ਵਿਦਿਆਰਥੀਆਂ ਨੂੰ ਸਰਕਾਰੀ ਕਾਲਜ ਹੀ ਇੱਕ ਆਪਸ਼ਨ ਨਜ਼ਰ ਆਉਂਦੀ ਹੈ। ਸਾਡੇ ਨਾਲ ਪ੍ਰਿੰਸੀਪਲ ਸਾਹਿਬ ਮੌਜੂਦ ਨੇ, ਅਸ਼ਨੀ ਭੱਲਾ ਜੀ, ਸਰਕਾਰੀ ਕਾਲਜ ਦੇ, ਜਿਹੜੇ ਦੱਸਣਗੇ ਕਿ ਕੀ ਕੀ ਸਕੀਮਸ ਹੈ ਔਰ ਕੀ ਕੀ ਖਾਸ ਹੈ ਇਸ ਵਾਰ, ਜਿਹਦੇ ਨਾਲ ਕਿ ਪ੍ਰਾਈਵੇਟ ਕਾਲਜਾਂ ਦਾ ਮੁਕਾਬਲਾ ਕਰ ਸਕੇ ਸਰਕਾਰੀ ਕਾਲਜ। ਕੀ ਕੀ ਸਕੀਮਸ ਇਸ ਵਾਰ ਆਈਆਂ?
ਇਸ ਵਾਰੀ ਅਸੀਂ ਚਾਰ ਨਵੇਂ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿੱਚ, ਜਿਹਦੀ ਫੀਸ ਜਿਹੜੀ ਹੈ ਉਹ ਬਿਲਕੁਲ ਪ੍ਰਾਈਵੇਟ ਕਾਲਜਾਂ ਤੋਂ ਲਗਭਗ ਤੀਹ ਪਰਸੈਂਟ ਘੱਟ ਹੋਏਗੀ। ਔਰ ਉਹ ਜਿਹੜੇ ਕੋਰਸ ਨੇ, ਦੋ ਅੰਡਰ ਗ੍ਰੈਜੂਏਟ ਪੱਧਰ ਤੇ, ਇੱਕ ਬੀਬੀਏ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ banking, financial services and insurance ਦੇ ਉੱਤੇ, ਦੂਸਰਾ ਅਸੀਂ BCom tax planning and management. ਇਸ ਦੇ ਨਾਲ ਹੀ ਦੋ ਪੋਸਟ ਗ੍ਰੈਜੂਏਟ ਕੋਰਸਸ, ਜਿਹਦੇ ਵਿੱਚ ਐਮਕਾਮ ਇਸ ਵਾਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ, ਲੋਕਾਂ ਦੀ ਡਿਮਾਂਡ ਸੀ। ਦੂਸਰਾ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਅਸੀਂ ਐਮਏ ਪੰਜਾਬੀ ਕਲਾਸਾਂ ਇਸ ਵਾਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਇਹਦੇ ਨਾਲ ਜਿਹੜੇ ਸਾਡੇ ਇਸ ਖਿੱਤੇ ਦੇ ਵਿਦਿਆਰਥੀ ਨੇ, ਜਿਨ੍ਹਾਂ ਨੂੰ ਯੂਨੀਵਰਸਿਟੀ ਦੀ ਫੀਡ ਫੀਸ ਨਹੀਂ ਉਹ ਅਫੋਰਡ ਕਰ ਸਕਦੇ, ਪ੍ਰਾਈਵੇਟ ਕਾਲਜਾਂ 'ਚ ਜਿਹੜੀਆਂ ਬਹੁਤ ਐਗਜ਼ੋਰਬੀਟੈਂਟ ਫੀਸ ਲਈਆਂ ਜਾਂਦੀਆਂ ਉਹਨੂੰ ਉਹ ਅਫੋਰਡ ਨਹੀਂ ਕਰ ਸਕਦੇ, ਲੇਕਿਨ ਸਾਡੇ ਕੋਲ ਸਰਕਾਰੀ ਕਾਲਜ ਦੇ ਵਿੱਚ ਨੋਮੀਨਲ ਫੀਸ ਦੇ ਉੱਤੇ ਉਹ ਆ ਕੇ ਸਾਡੇ ਕੋਲ ਪੜ੍ਹ ਸਕਣਗੇ। ਈਵਨ ਜਿਹੜੇ ਸੈਲਫ ਫਾਈਨਾਂਸ ਕੋਰਸਸ ਨੇ, ਉਹਨਾਂ ਵਿੱਚ ਵੀ ਫੀਸ ਜਿਹੜੀ ਹੈ ਉਹ ਪ੍ਰਾਈਵੇਟ ਕਾਲਜਾਂ ਨਾਲੋਂ ਤੀਹ ਪਰਸੈਂਟ ਤੋਂ ਵੱਧ ਘੱਟ ਹੈ। ਸੋ ਇਹ ਚੀਜ਼ਾਂ ਅਸੀਂ ਕੀਤੀਆਂ। ਦੂਸਰਾ, ਬੱਚਿਆਂ ਨੂੰ ਕੈਰੀਅਰ ਪਲਾਨਿੰਗ ਵਾਸਤੇ ਸਰਕਾਰ ਵੱਲੋਂ ਸਾਡੇ ਕੋਲ ਫੰਡ ਆਉਂਦੇ ਨੇ, ਇੰਡਸਟਰੀਅਲ ਵਿਜ਼ਿਟਸ ਕਰਾਉਣ ਵਾਸਤੇ ਸਾਡੇ ਕੋਲ ਸਰਕਾਰ ਕੋਲ ਫੰਡ ਆਉਂਦੇ ਨੇ। ਅਸੀਂ ਇਨਸ਼ੋਰ ਕਰਾਂਗੇ ਕਿ ਬ- ਬੱਚਿਆਂ ਦੀ ਜਿਹੜੀ ਪਰਸਨੈਲਿਟੀ ਗਰੂਮਿੰਗ ਹੈ, ਇੱਕ ਫਿਨਿਸ਼ਿੰਗ ਸਕੂਲ ਅਸੀਂ ਓਪਨ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵਿਦਿਆਰਥੀਆਂ ਨੂੰ email etiquettes, English speaking, computer etiquettes, ਇਸੇ ਤਰ੍ਹਾਂ ਡਰੈਸ ਕੋਡ, ਡਰੈਸ ਐਟੀਕੇਟਸ ਜਾਂ ਇਸ ਤੋਂ ਇਲਾਵਾ how to eat and how to live in society, ਇਹ ਸਾਰੇ ਨੋਰਮਸ ਜਿਹੜੇ ਉਹ ਸਿਖਾਏ ਜਾਣਗੇ ਤਾਂ ਕਿ ਉਹਨਾਂ ਦੀ ਪਰਸਨੈਲਿਟੀ ਗਰੂਮ ਹੋਏ ਔਰ ਉਹਨਾਂ ਨੂੰ ਇੰਟਰਵਿਊ ਦੇ ਲਈ ਕਿਵੇਂ ਤਿਆਰ ਕਰਨਾ ਹੈ, ਕੰਪੀਟੀਟਿਵ ਐਗਜ਼ਾਮਸ ਲਈ ਕਿਵੇਂ ਤਿਆਰ ਕਰਨਾ, ਇਹ ਫਿਨਿਸ਼ਿੰਗ ਸਕੂਲ ਸਾਡਾ ਜਿਹੜਾ ਉਹ ਕੰਮ ਕਰੇਗਾ। ਸੋ ਇਹ ਚੀਜ਼ਾਂ ਅਸੀਂ ਇਸ ਨਵੇਂ ਵਰੇ ਤੋਂ ਕਰ ਰਹੇ ਹਾਂ। ਔਰ ਹੈਲਪ ਡੈਸਕ ਅਸੀਂ ਖੋਲ ਦਿੱਤਾ। ਬੱਚੇ ਨੂੰ ਕਿਸੇ ਕੈਫ ਇੰਟਰਨੈਟ ਕੈਫੇ ਤੇ ਜਾਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਦੇ ਜਿਹੜੇ ਕਾਲਜਾਂ ਦੇ ਦਾਖਲੇ ਨੇ ਉਹ ਆਨਲਾਈਨ ਦਾਖਲੇ ਹੁੰਦੇ ਆ। ਸਾਡੇ ਕੋਲ ਕੰਪਿਊਟਰ ਫੈਸਿਲਿਟੀਜ਼ ਅਵੇਲੇਬਲ ਹੈ, ਕੰਪਿਊਟਰ ਲੈਬਸ ਖੋਲ ਦਿੱਤੀਆਂ ਗਈਆਂ, ਉੱਥੇ ਬੱਚਾ ਆ ਕੇ ਅਪਲਾਈ ਕਰ ਸਕਦਾ, ਕਿਤੇ ਬਾਹਰ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਦੂਸਰੀ, ਪੂਰੇ ਪ੍ਰਬੰਧ ਅਸੀਂ ਐਡਮਿਸ਼ਨ ਦੇ ਕੀਤੇ ਆ। ਵਿਦਿਆਰਥੀ ਆਏਗਾ, ਉਹਨੂੰ ਪਾਣੀ ਪੀਣ ਦਾ ਪ੍ਰਬੰਧ ਕੀਤਾ ਹੋਇਆ, ਨਾਲ ਦੀ ਨਾਲ ਫੀਸ ਜਿਹੜੀ ਅਸੀਂ ਲਵਾਂਗੇ ਉਹ ਉਹਦੇ ਲਈ ਵੀ ਕਾਊਂਟਰ ਮਲਟੀਪਲ ਬਣਾ ਦਿਆਂਗੇ ਤਾਂ ਕਿ ਵਿਦਿਆਰਥੀ ਨੂੰ ਲਾਈਨਾਂ 'ਚ ਨਾ ਲੱਗਣਾ ਪਵੇ। ਸਾਡੇ ਅਧਿਆਪਕ ਜਿਹੜੇ ਆ ਪੂਰੀ ਤਰ੍ਹਾਂ ਤਿਆਰ ਨੇ। ਉੱਨੀ ਨਵੇਂ ਅਧਿਆਪਕ ਸਰਕਾਰ ਨੇ ਨਿਯੁਕਤ ਕੀਤੇ ਆ। ਸੋ ਇਸ ਵਾਰੇ ਇਹ ਪੰਜਾਬ ਜ਼ਿਲ੍ਹੇ ਦਾ Gurdaspur ਦਾ ਇਹ ਵੱਡਾ ਕਾਲਜ ਬਣ ਗਿਆ ਜਿਹਦੇ ਵਿੱਚ ਕੋਈ ਪ੍ਰਾਈਵੇਟ ਕਾਲਜ ਸਾਡੇ ਨਾਲ ਮੈਚ ਨਹੀਂ ਕਰਦਾ, ਜਿਹਦੇ ਕੋਲ ਇੰਨੀ ਜ਼ਿਆਦਾ ਰੈਗੂਲਰ ਫੈਸਿਲਿਟੀ।
ਪੁਰਾਣਾ ਕਾਲਜ ਹੈ, ਲੇਕਿਨ ਦੇਖਿਆ ਗਿਆ ਕਿ ਜਿਸ ਵੇਲੇ ਐਡਮਿਸ਼ਨ ਦੇ ਦਿਨ ਆਉਂਦੇ ਆ, ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਕਾਊਂਟਰਸ ਵਗੈਰਾ ਤੇ, ਉਹਨੂੰ ਮੈਨੇਜ ਕਰਨ ਲਈ ਕੁਝ?
ਇਸ ਵਾਰੀ ਕੋਈ ਭੀੜ ਨਹੀਂ ਹੋਏਗੀ ਜੀ। ਬੱਚਿਆਂ ਨੂੰ ਪ੍ਰੋਪਰ ਗਾਈਡ ਕਰਨ ਵਾਸਤੇ ਫੀ ਅਗਰ ਮਲਟੀਪਲ ਕਾਊਂਟਰ ਵੀ ਸਾਨੂੰ ਖੋਲ੍ਹਣੇ ਪੈਣਗੇ, ਵਿਦਿਆਰਥੀ ਨੂੰ ਦਸ ਪੰਦਰਾਂ ਮਿੰਟ ਤੋਂ ਵੱਧ ਫੀਸ ਕਾਊਂਟਰ ਤੇ ਵੇਟ ਨਹੀਂ ਕਰਨਾ ਪਏਗਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਆਨਲਾਈਨ ਫੀ ਪੇਮੈਂਟ ਫੈਸਿਲਿਟੀ ਵੀ ਅਵੇਲੇਬਲ ਕਰਵਾਈ ਗਈ ਹੈ, ਸੋ ਬੱਚਾ ਸਿੱਧੀ ਵੀ ਉੱਥੇ ਪੇ ਕਰ ਸਕਦਾ। ਸੋ ਇਸੇ ਤਰ੍ਹਾਂ ਜਿਹੜੇ ਬੱਚੇ ਪੂਰੀ ਫੀਸ ਇੱਕਦਮ ਨਹੀਂ ਪੇ ਕਰ ਸਕਦੇ, ਅਸੀਂ ਉਹਦੀਆਂ ਇੰਸਟਾਲਮੈਂਟਸ ਵੀ ਕਰ ਦਿਆਂਗੇ, ਕੋਈ ਐਡੀ ਗੱਲ ਨਹੀਂ ਹੈ। ਬਾਕੀ ਕਿਸੇ ਬੱਚੇ ਨੂੰ ਕਿਤਾਬਾਂ ਦੇ ਤਰਫੋਂ, ਕਿਸੇ ਬੱਚੇ ਨੂੰ ਫੀਸ ਦੀ ਤਰਫੋਂ ਜੇ ਕੋਈ ਕੋਈ ਮਜਬੂਰੀ ਹੋਏਗੀ ਤਾਂ ਉਹ ਵੀ ਅਸੀਂ ਕਮੇਟੀ ਬਣਾ ਦਿੱਤੀ ਹੈ। ਪੂਅਰ ਏਡ ਫੰਡ ਸਾਡੇ ਕੋਲ ਅਵੇਲੇਬਲ ਹੁੰਦਾ ਹੈ, ਉਹਦੇ ਵਿੱਚੋਂ ਬੱਚਿਆਂ ਦੀ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ, ਸਰਕਾਰੀ ਕਾਲਜ ਪੂਰੀ ਤਰ੍ਹਾਂ ਤਿਆਰ ਹੈ ਪ੍ਰਾਈਵੇਟ ਸੈਕਟਰ ਦਾ ਮੁਕਾਬਲਾ ਕਰਨ ਲਈ ਔਰ ਅਸ਼ਵਨੀ ਭੱਲਾ।